ਪਾਤੜਾ ਮੰਡਲ ਦੇ ਹਮਚੜੀ ਦਾ ਮੇਘ ਸਿੰਘ ਗਿਰੀ ਨਾਮ ਕੇ ਇੱਕ ਵਿਅਕਤੀ ਦਾ ਕੱਲ ਕਤਲ ਹੋਇਆ ਸੀ। ਉਸ ਮਾਮਲੇ ਦੇ ਵਿੱਚ ਮ੍ਰਿਤਕ ਦੇ ਪਰਿਵਾਰ ਦੇ ਬਿਆਨ ਦਰਜ ਕਰਕੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਏ, ਗੱਲਬਾਤ ਕਰਦੇ ਹਾਂ। ਕੀ ਸਾਰਾ ਮਾਮਲਾ ਸੀ, ਕਿਸ ਕਾਰਨ ਦੇ ਵਿੱਚ ਉਸ ਦੀ ਮੌਤ ਹੋਈ ਹੈ?
ਇਹ ਜਿਹੜਾ ਮੇਘ ਗਿਰ ਮੇਘ ਸਿੰਘ ਸੀ, ਉਹ ਮੇਘ ਸਿੰਘ ਪੁੱਤਰ ਬਚਨ ਸਿੰਘ ਤੇ ਇਹਦੀ ਵਾਈਫ ਸੀ ਸੁਨੀਤਾ। ਸੁਨੀਤਾ ਦੇ ਬਿਆਨ ਤੇ ਮੁਕੱਦਮਾ ਦਰਜ ਹੋਇਆ। ਕੱਲ੍ਹ ਇਹਦੀ ਜਿਹੜੀ ਇਹਦਾ ਕਤਲ ਹੋਇਆ ਸੀ, ਇਹ ਦਵਿੰਦਰ ਸਿੰਘ।
ਖੇਤਾਂ ਕੁੱਤਾਂ ਚ ਹੋਇਆ ਕਿ?
ਖੇਤਾਂ 'ਚ ਹੋਇਆ, ਬਾਦਲਗੜ੍ਹ ਦੇ ਏਰੀਏ 'ਚ, ਬਾਦਲਗੜ੍ਹ ਪਿੰਡ ਦੇ ਕੋਲ ਹੋਇਆ।
ਮੁਣਕ ਚ ਪੈਂਦਾ ਬਾਦਲ?
ਹਾਂ, ਮੁਣਕ 'ਚ ਪੈਂਦਾ ਹੈ। ਫਿਰ ਉਹ ਡਾਊਟ ਜਿਹਾ ਹੋ ਰਿਹਾ ਸੀ, ਇਸ ਕਰਕੇ ਮਤਲਬ ਕਿ ਨਾ, ਹਾਂ, ਆਪਣਾ ਫੋਨ ਤੇ ਕੰਟੈਕਟ ਹੋਣ ਕਰਕੇ ਇਹਨਾਂ ਨੇ ਕਹਿਤਾ ਵੀ ਅਜੇ ਫਿਲਹਾਲ ਤਫਤੀਸ਼ ਅਸੀਂ ਕਰ ਰਹੇ ਹਾਂ, ਅੱਗੇ ਫਿਰ ਅਫਸਰਾਂ ਨਾਲ ਡਿਸਕਸ ਕਰਕੇ ਅਗਲੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਆਪਣਾ ਇੱਧਰ ਆਇਆ।
ਇਹ ਕੱਲ੍ਹ ਇਹਨਾਂ ਨੇ ਗੰਡਾਸਿਆਂ ਨਾਲ ਮਾਰਤਾ ਸੀ। ਇੰਟੀਮੇਸ਼ਨ ਜਿਹੜੀ ਇਹਦੀ ਵਾਈਫ ਨੂੰ ਹੈ, ਉਹ ਕਿਸੇ ਅਨਨੋਨ ਬੰਦੇ ਨੇ ਦੱਸਿਆ ਵੀ ਇੱਦਾਂ ਦਾ ਕਰਕੇ ਵੀ ਜਿਹੜਾ ਫੋਨ ਉਹਦੀ ਡਾਇਰੀ ਚੋਂ ਕੱਢ ਕੇ ਫੋਨ ਕਰਿਆ ਸੀ ਵੀ ਤੁਹਾਡਾ ਜਿਹੜਾ ਘਰ ਵਾਲਾ ਇੱਥੇ ਜਾਂ ਕੋਈ ਆਹ ਫਲਾਣੇ ਨਾਂ ਦਾ ਬੰਦਾ ਇੱਥੇ ਵੱਢਿਆ ਪਿਆ। ਇਹ ਮੌਕੇ 'ਤੇ ਗਏ ਨੇ, ਉੱਥੇ ਜਾ ਕੇ ਉੱਥੇ ਚੱਕ ਕੇ ਹਸਪਤਾਲ ਦਾਖਲ ਕਰਾਤਾ। ਹਸਪਤਾਲ 'ਚ ਆਉਂਦੇ ਆਉਂਦੇ, ਹਸਪਤਾਲ 'ਚ ਪਹੁੰਚਣ ਤੋਂ ਬਾਅਦ ਇਹਨਾਂ ਦੀ ਡੈਥ ਹੋ ਗਈ ਸੀ।
ਜ਼ੇਰੇ ਇਲਾਜ ਮੌਤ।
302, 148, 149 ਲਾਈ ਹੈ ਫਿਲਹਾਲ। ਤੇ ਇਹ ਆਪਣੇ ਜਿਹੜਾ ਬਾਈ ਨੇਮ 11 ਬੰਦੇ ਨੇ।
ਅਬਾਊਟ ਕਿੰਨੇ ਬੰਦੇ ਬਾਈ ਨੇਮ ਹੈ? ਬਾਈ ਨੇ?
ਹਾਂਜੀ।
ਅਭੀ ਕੋਈ ਗ੍ਰਿਫਤਾਰੀ ਤਾਂ ਨਹੀਂ ਹੋਈ?
ਨਾ, ਗ੍ਰਿਫਤਾਰੀ ਹਜੇ ਕੋਈ ਨਹੀਂ ਹੋਈ, ਵੀ ਜਲਦੀ ਹੀ ਮਤਲਬ ਕਿ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ।
ਫਿਲਹਾਲ ਫਿਰ ਪੋਸਟਮਾਰਟਮ ਕਰਾ ਰਹੇ ਹੋ?
ਪੋਸਟਮਾਰਟਮ ਕਰਾ ਕੇ ਤੇ ਸਵੇਰੇ ਰੇਡਾਂ ਮਾਰੀਆਂ ਜਾਣਗੀਆਂ। ਅੱਜ ਵੀ ਗਏ ਨੇ, ਐਸਐਚਓ ਸਾਹਿਬ ਗਏ ਹੋਏ ਨੇ, ਅੱਜ ਵੀ ਰੇਡ ਕਰਨ ਗਏ ਹੋਏ ਨੇ। ਮੈਂ ਪੋਸਟਮਾਰਟਮ ਕਰਾਉਣ ਆਇਆ। ਜਲਦੀ ਹੀ ਗ੍ਰਿਫਤਾਰ ਕਰਿਆ ਜਾਊਗਾ ਇਹਨਾਂ ਨੂੰ, ਬਖਸ਼ਿਆ ਨਹੀਂ ਜਾਊਗਾ।
ਠੀਕ।
ਮੇਰੇ ਚਾਚਾ ਜੀ ਲੱਗਦੇ ਜੀ।
ਚਾਚਾ ਜੀ।
ਹਾਂਜੀ, ਕਹਿੰਦੇ ਤਾਂ ਹੈਗੇ ਨੇ ਵੀ ਕੋਈ ਕਾਰਵਾਈ ਨਹੀਂ ਪਹਿਲਾਂ ਜੀ।
ਮੁਕੱਦਮਾ ਦਰਜ ਹੋ ਗਿਆ ਸੀ ਉਹਦੇ ਸੰਬੰਧ 'ਚ ਪਹਿਲਾਂ।
ਮੁਕੱਦਮਾ ਦਰਜ ਹੋ ਗਿਆ ਸੀ ਜੀ।
ਬੰਦੇ ਫੜੇ ਨਹੀਂ ਸੀ ਪਹਿਲਾਂ?
ਬੰਦੇ ਫੜੇ ਨਹੀਂ ਸੀ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਚਾਹੁੰਦੇ ਜੀ ਬਸ ਇਹਨਾਂ ਨੂੰ ਵੀ ਨਹੀਂ ਇੰਨਾ।
ਕਿਸ ਤਰ੍ਹਾਂ ਹਮਲਾ ਕਰਿਆ? ਡਾਂਗਾਂ ਨਾਲ ਮਾਰਿਆ, ਕਿਸ ਤਰ੍ਹਾਂ ਮਾਰਿਆ?
ਹਾਂ, ਗੰਡਾਸਿਆਂ ਨਾਲ, ਤਲਵਾਰਾਂ ਨਾਲ ਕਹਿੰਦੇ ਨੇ।
ਤੇਜ਼ਧਾਰ ਤਲਵਾਰ।
ਹਾਂਜੀ, ਵੀ ਪੈਪਾ ਨਾਲ ਮਾਰੇ ਜੀ ਇਹਨਾਂ ਦੇ। ਹਾਂਜੀ।
ਅਭੀ ਗ੍ਰਿਫਤਾਰੀ ਨਹੀਂ ਹੋਈ ਕੋਈ?
ਨਹੀਂ, ਕੋਈ ਗ੍ਰਿਫਤਾਰੀ ਨਹੀਂ ਹੋਈ ਹੈ ਜੀ। ਬੱਚੇ, ਹਾਂਜੀ, ਬੇਟਾ ਜੀ ਉਹਦਾ, ਇੱਕ ਬੇਟੀ ਹੈ ਜੀ।
ਅੱਛਾ ਅੱਛਾ, ਉਹ ਕਿੰਨੇ ਬੜੇ ਹੈ?
ਹਾਂਜੀ। ਬੇਟਾ ਜੀ ਉਹਦਾ ਫੌਜ 'ਚ ਹੈ ਜੀ ਮੁੰਡਾ।
ਆ ਗਿਆ ਉਹ?
ਵਿਆਹ ਹਾਂਜੀ, ਮੈਰਿਜ ਹੈ, ਹਾਂਜੀ।
ਆ ਗਿਆ ਇੱਥੇ ਕੱਲ?
ਹਾਂਜੀ, ਆ ਗਏ ਸੀ ਉਹ।
ਠੀਕ ਹੈ।
ਅਤੇ ਬੇਟੀ ਆ ਜੀ, ਮਤਲਬ ਗੁੜੀਆ ਕੁਆਰੇ ਨੇ ਜੀ, ਹਾਂਜੀ।
ਮੋਟਰ ਤੇ ਦੀ ਜੀ ਸਾਹਮਣੇ। ਅਸੀਂ ਮੋਟਰ ਤੇ ਦੇਖਿਆ ਜਦੋਂ ਬੰਦੇ ਨੂੰ ਕੁੱਟਣ ਲੱਗ ਰਹੇ ਸੀ ਤੇ ਅਸੀਂ ਤਿੰਨੇ ਜਾਣੇ ਦੀ ਮੋਟਰ ਤੇ ਜੀ।
ਕੌਣ ਕੌਣ ਸੀਗੇ?
ਐ ਨਹੀਂ ਅਸੀਂ ਜਾਣਦੇ ਜੀ ਮਤਲਬ ਹੈ।
ਨਹੀਂ ਨਹੀਂ, ਮੋਟਰ ਤੇ ਕੌਣ ਕੌਣ ਸੀ ਤਿੰਨ ਜਾਣੇ?
ਤੇ ਇੱਕ ਜ਼ਿਮੀਂਦਾਰ ਦਾ ਮੁੰਡਾ ਜੀ, ਜਿਹਨੇ ਠੇਕੇ ਤੇ ਲਿੱਤੀ ਸੀ ਅਸੀਂ ਮੋਟਰ। ਅਸੀਂ ਦੇਖਿਆ ਜੀ ਉਹ ਬੰਦੇ ਨੂੰ ਇੱਕ ਤਾਂ ਲੋਹੇ ਦੀ ਸਟੀਲ ਦੀ ਤੇ ਇੱਕ ਗੰਡਾਸਾ ਸੀ ਉਹਨਾਂ ਕੋਲੇ।
ਹਾਂਜੀ। ਹਾਂ।
ਮਤਲਬ ਅਸੀਂ ਜਦੋਂ ਦੇਖਿਆ ਜੀ, ਅਸੀਂ ਨੇ ਦੇਖਿਆ ਜੀ ਬੰਦੇ ਨੂੰ ਕੁੱਟਣ ਲੱਗ ਰਹੇ ਨੇ। ਅਸੀਂ ਆਉਣ ਦੀ ਕੋਸ਼ਿਸ਼ ਕਰੀ, ਬਸ ਦੋ ਤਿੰਨ ਮਾਰੇ ਨੇ ਤੇ ਉਹ ਗੱਡੀ ਲੈ ਕੇ ਰਾਤਾਣੇ ਨੂੰ ਭੱਜ ਗਈ।
ਹਾਂ।
ਤੁਹਾਡੇ ਆਉਣ ਤੋਂ ਪਹਿਲਾਂ ਹੀ ਵਗ ਗਏ?
ਹਾਂ ਜੀ, ਸਾਡੇ ਆਉਣ ਤੋਂ ਪਹਿਲਾਂ ਭੱਜ ਗਏ।
ਕਿੰਨੇ ਬੰਦੇ ਸੀਗੇ ਉਹ?
ਫਿਰ ਤੁਸੀਂ ਮੌਕੇ 'ਤੇ
ਉਹ ਇੱਕ ਤਾਂ ਗੱਡੀ 'ਚ ਬੈਠਾ ਜੀ, ਡਰਾਈਵਰ ਦੀ ਜਿਹੜੇ, ਦੋ ਜਣੇ ਮਾਰਨ ਲੱਗ ਰਹੇ ਸੀ।
ਹਾਂ। ਅੱਛਾ, ਦੋ ਜਣੇ ਤੇ ਮਾਰਨ।
ਹਾਂ।
ਉਸ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ?
ਅਸੀਂ ਪਾਣੀ ਪੂਣੀ ਪਿਆ ਜੀ, ਛਾਂ 'ਚ ਰੱਖਿਆ ਚੱਕ ਕੇ ਬਸ ਇਹ ਕਰਕੇ ਘਰਦਿਆਂ ਨੂੰ ਫੋਨ ਫੋਨ ਕੀਤਾ ਜੀ, ਨੰਬਰ ਭਾਲ ਕੇ ਥੋੜ੍ਹਾ ਟਾਈਮ ਲੱਗ ਗਿਆ।
ਹੂੰ।
ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.